ਜਿੱਥੇ ਦੇਖੋ ਪਾਣੀ ਹੀ ਪਾਣੀ, ਚਾਰੇ ਪਾਸੇ ਪਾਣੀ ਨੇ ਆਪਣਾ ਕਬਜ਼ਾ ਕੀਤਾ ਲੱਗਦਾ ਹੈ। ਸਤਲੁਜ ਦੇ ਕੰਢੇ ਵਸੇ ਪਿੰਡਾਂ ਦੇ ਹਾਲਾਤਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਟਰੈਕਟਰ ਟਰਾਲੀਆਂ ਤੇ ਦੇਖੋ ਕਿਸ ਤਰੀਕੇ ਨਾਲ ਬੰਨ ਬੰਨਣ ਲੱਗੇ ਹੋਏ ਹਨ ਲੋਕ। ਲੋਕਾਂ ਵੱਲੋਂ ਲੰਗਰ ਦੀ ਸੇਵਾ ਵੀ ਲਗਾਈ ਗਈ ਹੈ ਤੇ ਲੋਕ ਸਰਕਾਰ ਤੋਂ ਕਾਫੀ ਨਾਖੁਸ਼ ਵੀ ਦਿਖ ਰਹੇ ਹਨ। ਹਰੀਕੇ ਨਜ਼ਦੀਕ ਪੈਂਦੇ ਪਿੰਡਾਂ ਵਿੱਚ ਵਾਧੇ ਪਾਣੀ ਨੂੰ ਲੈ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਪਾਣੀ ਪੀਏ, ਪਾਣੀ ਪਾਣੀ ਪੀ ਲੈਂਦੇ। ਪਾਣੀ ਪੈ ਜੀ ਗਲਾਸ ਵੀਰ।
ਦੇਖ ਸਕਦੇ ਹੋ ਕਿ Punjab ਦੇ ਵਿੱਚ ਇਸ ਟਾਈਮ ਬਰਸਾਤ ਵਾਲਾ ਮੌਸਮ ਬਣਿਆ ਹੋਇਆ ਹੈ, ਤਾਂ ਇਸ ਵਕਤ ਕਿਸਾਨਾਂ ਦੀ ਜਿਹੜੀ ਜਾਨ ਹੈ ਜਿਹੜੀ ਮੁੱਠੀ ਵਿੱਚ ਆਈ ਗਈ ਆ। ਤਾਂ ਸਾਡੇ ਨਾਲ ਕੁਝ ਨੌਜਵਾਨ ਵੀਰ ਜੁੜੇ ਨੇ, ਗੱਲਬਾਤ ਕਰ ਲੈਂਦੇ ਤਾਂ ਕਿ ਜਿਹੜੀ ਸੰਗਤ ਹੈ ਉਹ ਵੀ ਜਿਹੜੀ ਆਪਣੀ ਜਾਨ ਬਚਾਉਂਦੇ ਨੇ ਤੇ ਕਿਸਾਨਾਂ ਵੱਲੋਂ ਜਾਂ ਉਹਨਾਂ ਨਹਿਰਾਂ 'ਚ ਇਹ ਕਿੰਨਾ। ਠੀਕ ਹੈ ਜੀ, ਠੀਕ ਹੈ। ਤੇ ਇੱਕ ਇੱਕ ਸਰ ਪਾਸਪੋਰਟ ਸਾਈਜ਼ ਫੋਟੋ ਭੇਜ ਦਿਓ।
ਜਿੱਥੇ ਦੇਖੋ ਪਾਣੀ ਹੀ ਪਾਣੀ, ਚਾਰੇ ਪਾਸੇ ਪਾਣੀ ਨੇ ਆਪਣਾ ਕਬਜ਼ਾ ਕੀਤਾ ਲੱਗਦਾ ਹੈ। ਸਤਲੁਜ ਦੇ ਕੰਢੇ ਵਸੇ ਪਿੰਡਾਂ ਦੇ ਹਾਲਾਤਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਟਰੈਕਟਰ ਟਰਾਲੀਆਂ ਤੇ ਦੇਖੋ ਕਿਸ ਤਰੀਕੇ ਨਾਲ ਬੰਨ ਬੰਨਣ ਲੱਗੇ ਹੋਏ ਹਨ ਲੋਕ। ਲੋਕਾਂ ਵੱਲੋਂ ਲੰਗਰ ਦੀ ਸੇਵਾ ਵੀ ਲਗਾਈ ਗਈ ਹੈ ਤੇ ਲੋਕ ਸਰਕਾਰ ਤੋਂ ਕਾਫੀ ਨਾਖੁਸ਼ ਵੀ ਦਿਖ ਰਹੇ ਹਨ। ਹਰੀਕੇ ਨਜ਼ਦੀਕ ਪੈਂਦੇ ਪਿੰਡਾਂ ਵਿੱਚ ਵਾਧੇ ਪਾਣੀ ਨੂੰ ਲੈ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਪਾਣੀ ਪੀਏ, ਪਾਣੀ ਪਾਣੀ ਪੀ ਲੈਂਦੇ। ਪਾਣੀ ਪੈ ਜੀ ਗਲਾਸ ਵੀਰ।
ਦੇਖ ਸਕਦੇ ਹੋ ਕਿ Punjab ਦੇ ਵਿੱਚ ਇਸ ਟਾਈਮ ਬਰਸਾਤ ਵਾਲਾ ਮੌਸਮ ਬਣਿਆ ਹੋਇਆ ਹੈ, ਤਾਂ ਇਸ ਵਕਤ ਕਿਸਾਨਾਂ ਦੀ ਜਿਹੜੀ ਜਾਨ ਹੈ ਜਿਹੜੀ ਮੁੱਠੀ ਵਿੱਚ ਆਈ ਗਈ ਆ। ਤਾਂ ਸਾਡੇ ਨਾਲ ਕੁਝ ਨੌਜਵਾਨ ਵੀਰ ਜੁੜੇ ਨੇ, ਗੱਲਬਾਤ ਕਰ ਲੈਂਦੇ ਤਾਂ ਕਿ ਜਿਹੜੀ ਸੰਗਤ ਹੈ ਉਹ ਵੀ ਜਿਹੜੀ ਆਪਣੀ ਜਾਨ ਬਚਾਉਂਦੇ ਨੇ ਤੇ ਕਿਸਾਨਾਂ ਵੱਲੋਂ ਜਾਂ ਉਹਨਾਂ ਨਹਿਰਾਂ 'ਚ ਇਹ ਕਿੰਨਾ।
ਆਹ ਵੱਡੀ ਕਰਦੇ ਆ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਇੱਕ ਸਰ ਪਾਸਪੋਰਟ ਸਾਈਜ਼ ਫੋਟੋ ਭੇਜ ਦਿਓ।